ਪੰਥ ਦੀਆਂ ਭਾਵਨਾਵਾਂ ਦੇ ਉਲਟ ਸਤੰਬਰ 2015 ਦੇ ਵਿੱਚ ਉਸ ਵੱਲੋਂ ਭੇਜੀ ਹੋਈ ਜਿਹੜੀ ਮਾਫੀ ਦੀ ਚਿੱਠੀ ਆ ਉਸ ਨੂੰ ਤੁਸੀਂ ਪ੍ਰਵਾਨ ਕੀਤਾ ਕਿ ਤੁਸੀਂ ਸਮੁੱਚੇ ਪੰਥ ਕੋਲੋਂ ਇਸ ਗੱਲ ਦੀ ਮਾਫੀ ਮੰਗਦੇ ਹੋ ਕਿ ਉਹ ਠੀਕ ਨਹੀਂ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਹਦੇ ਜਿੱਥੇ ਪ੍ਰਵਾਨ ਕੀਤੀ ਸੀ ਉਹ ਅੰਥ ਨੇ ਉਸ ਦਿਨ ਤੇ ਸਹਿਮਤੀ ਨਹੀਂ ਪੁੜਾਈ ਉਹਨੇ ਮੈਂ ਸੱਚੇ ਪੰਥ ਕੋਲ ਲਿਖਤੀ ਤੌਰ ਤੇ ਜਨਤਕ ਤੌਰ ਤੇ ਮਾਫੀ ਮੰਗ ਚੁੱਕਾ ਹਾਂ ਅੱਜ ਫਿਰ ਮੈਂ ਮਾਫੀ ਮੰਗਦਾ ਮਾਫੀ ਮੰਗਦੇ ਹਾਂ ਉਹਨਾਂ ਪੰਥ ਕੋਲ ਹਾਂਜੀ ਹਾਂਜੀ ਕਿਉਂਕਿ ਤੁਹਾਡੇ ਮਾਰੇ ਜੋ ਪਿਛਲੇ ਸਿੰਘ ਸਾਹਿਬਾਨ ਦਾ ਦੇਸ਼ ਆ ਕਿ ਜਿੰਨਾ ਚਿਰ ਤੱਕ ਤੁਸੀਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਆ ਕੇ ਮਾਫੀ ਨਹੀਂ ਮੰਗਦੇ ਉਨਾ ਚਿਰ ਤੱਕ ਤੁਹਾਡੀ ਸੇਵਾਵਾਂ ਤੇ ਰੋਕਾਂ ਤੇ ਅੱਜ ਤੁਸੀਂ ਸਮੁੱਚੇ ਪੰਥ ਕੋਲੋਂ ਅਕਾਲ ਤਖਤ ਸਾਹਿਬ ਮਾਫੀ ਮੰਗਦੇ ਹਾਂ ਹਾਂਜੀ ਹਾਂਜੀ